ਦੇਖੋ ਮੈਂ ਤੁਹਾਡੇ ਮਾਦੀਅਮ ਰਿਕੋ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਥੇ ਦਿਨ ਰਾਤ ਮਿਹਨਤ ਕੀਤੀ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿਉਂਕਿ ਦੇਖੋ ਮੇਰੀ ਕੋਈ ਪਾਰਟੀ ਨਹੀਂ ਸੀ ਹਨਾ ਕੋਈ ਵੱਡਾ ਵੱਡਾ ਸਟਰਕਚਰ ਨਹੀਂ ਸੀ ਜਿਹੜਾ ਮੈਂ ਇੰਨਾ ਜ਼ਿਆਦਾ ਹਰத் ਹਲਕੇ 'ਚ ਵਿਚਾਰ ਵੰਡਦਾ ਹਨਾ ਪਰ ਜਿੰਨਾ ਵੀ ਵਿਚਰੇ ਜਿੰਨਾ ਕੁਝ ਹੋਇਆ ਪਿਆ ਤੇ ਬਹੁਤ ਵਧੀਆ ਕੀਤਾ ਕਿਉਂਕਿ ਸੱਤਾਧਾਰੀ ਨੇ ਪਾਰਟੀਆਂ ਸੀ ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਸੀ ਅੰਨੇ ਵਾਂ ਨੂੰ ਪੈਸਾ ਵੰਡਿਆ ਅੰਨੇ ਵਾਂ ਨਸ਼ਾ ਵੰਡਿਆ दारू ਉਹਨਾਂ ਨੇ ਕਿੰਨੀ ਵੰਡੀ ਆਪਣਾ ਹੋੜੀਆਂ ਚੈੱਕ ਕਰ ਸਕਦੇ ਕੀ ਕੁਝ ਉਹਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਆਪਣੇ ਵੱਲੋਂ ਜੀ ਆਪਣਾ ਕੀ ਲੱਗਦਾ ਹੈ ਪੰਥਕ ਜਿਹੜਾ ਆਪਣਾ ਕੈਡਰ ਸੀਗਾ ਉਸਤੇ ਵੀ ਪ੍ਰਭਾਵ ਪੈਨਾਂ ਚੀਜ਼ਾਂ ਦਾ ਜੋ ਉਹਨਾਂ ਨੇ ਕੀਤਾ ਉਹਦੀ ਪਾਰਟੀ ਦੇਖੋ ਇਹ ਤੁਹਾਨੂੰ ਵੀ ਪਤਾ ਪਿਆ ਤੇ ਹੈ ਹੀ ਹੈ ਜੀ ਕਿਉਂ ਨਹੀਂ ਪ ਪਿਆ ਤੇ ਹੈ ਹੀ ਹੈ ਜੀ ਚੋਣਾਂ ਦਾ ਪੈਸੇ ਲਾਉਣਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕੌਣ ਮਨਦੀਪ ਸਿੰਘ ਦੀ ਹਾਰ ਦਿੰਦੇ ਕਿ ਪੰਥ ਹਾਰਿਆ ਕੌਣ ਪੰਥ ਪੰਥ ਦੀ ਆ ਰਿਹਾ ਜਾਂ ਪੰਥ ਆ ਰਿਹਾ ਨਾ ਮਨਦੀਪ ਸਿੰਘ ਆ ਰਿਹਾ ਨਾ ਪੰਥ ਆ ਰਿਹਾ ਪੰਥ ਵੀ ਚੜਦੀ ਕਲਾ ਚ ਮੰਦੀ ਵੀ ਚੜਦੀ ਕਲਾ ਚ ਮਨਦੀਪ 2027 ਮਨਦੀਪ ਜੀ ਤੁਹਾਨੂੰ ਪੰਥਕ ਪਾਰਟੀ ਨੇ ਸਪੋਰਟ ਦਿੱਤੀ ਪਰ ਜਦੋਂ ਕੈਂਪੇਨ ਹੋਈ ਆ ਸਿਰਫ ਵਾਰ ਪੰਜਾਬ ਨੇ ਕੈਂਪੇਨ ਕੀਤੀ ਆ ਨਹੀਂ ਸਾਰਿਆਂ ਨੇ ਕੀਤੀ ਆ ਜੀ ਸਾਰਿਆਂ ਨੇ ਕੀਤੀ ਕਿਸੇ ਇੱਕ ਨੇ ਨਹੀਂ ਸਾਰਿਆਂ ਨੇ ਕੀਤੀ 2027 ਨੂੰ ਕਿੱਦਾਂ ਵੇਖ ਲਈ ਉਹ ਵੀ ਬਹੁਤ ਵਧੀਆ ਆਏਗਾ ਜੀ ਕੋਈ ਗੱਲ ਨਹੀਂ ਸਾਰੇ ਰਲ ਮਿਲ ਕੇ ਸਿਰ ਜੋੜ ਕੇ ਚੱਲਾਂਗੇ ਨਤੀਜੇ ਉਹ ਵੀ ਵਧੀਆ ਆਣਗੇ ਜੀ ਹੌਸਲੇ ਕਿੱਦਾਂ ਦੇ ਨੇ ਮਨਦੀਪ ਸਿੰਘ ਹੌਸਲੇ ਚੜਦੀ ਕਲਾ ਚ ਪਹਿਲਾਂ ਵੀ ਤੇ ਅੱਜ ਵੀ ਚੜਦੀ ਕਲਾ ਟੈਂਦੀ ਕਲਾ ਚ ਆਪਾਂ ਨਾ ਰਹ ਕਰੋ ਸਾਡਾ YouTube ਚੈਨਲ RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ